ਮੈਂ ਲਗਾਤਾਰ ਬਹੁਤ ਸਾਰਿਆਂ ਟੀਚਰਾਂ ਨੂੰ ਵੀ ਮਿਲ ਰਿਹਾ, ਬਹੁਤ ਸਾਰੇ ਪ੍ਰੋਫੈਸਰਾਂ ਨੂੰ ਵੀ ਮਿਲ ਰਿਹਾ। ਅਹ ਹਮੇਸ਼ਾ ਮੈਂ ਕੋਸ਼ਿਸ਼ 'ਚ ਆ ਵੀ ਜਿਹੜੇ ਵੀ ਲੋਕ ਪੜ੍ਹਾਈ ਵਾਸਤੇ ਸਾਡੇ ਬੱਚਿਆਂ ਨੂੰ ਹੈਲਪ ਕਰ ਸਕਦੇ ਆ, ਵੀ ਉਹਨਾਂ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਨਾਲ ਜੋੜਿਆ ਜਾਵੇ ਔਰ ਉਹਨਾਂ ਦੀ ਸਲਾਹ ਲੈ ਕੇ, ਗਾਈਡੈਂਸ ਲੈ ਕੇ ਅਸੀਂ ਜ਼ਿਆਦਾ ਤੋਂ ਜ਼ਿਆਦਾ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਦੇ ਉੱਪਰ ਜ਼ੋਰ ਦਈਏ। ਤੇ ਅੱਜ ਬਾਬਾ ਸਾਹਿਬ ਦਾ ਅਹ, ਪਰਿਨਿਰਵਾਣ ਦਿਵਸ ਆਪਾਂ ਮਨਾ ਰਹੇ ਹਾਂ। ਹੁਣ ਤਾਂ ਉਹਨਾਂ ਨੂੰ ਪੂਰੇ ਇੰਡੀਆ 'ਚ ਹੀ ਨਹੀਂ, ਪੂਰੇ ਦੁਨੀਆ ਦੇ ਵਿੱਚ ਯਾਦ ਕੀਤਾ ਜਾਂਦਾ। ਕੈਨੇਡਾ ਵੀ ਅਸੀਂ ਉਹਨਾਂ ਦੇ ਉੱਪਰ ਪ੍ਰੋਗਰਾਮ ਕਰਦੇ ਰਹਿੰਦੇ ਸੀ। ਬਹੁਤ ਸਾਰੀਆਂ ਯੂਨੀਵਰਸਿਟੀਆਂ, ਕਾਲਜਾਂ 'ਚ ਉਹਨਾਂ ਦੇ ਉੱਪਰ ਸਟੈਚੂ ਵੀ ਲੱਗ ਚੁੱਕੇ ਆ, ਉਹਨਾਂ ਤੇ ਪੜ੍ਹਾਇਆ ਵੀ ਜਾ ਰਿਹਾ ਬਾਬਾ ਸਾਹਿਬ ਬਾਰੇ। ਬਾਬਾ ਸਾਹਿਬ ਦਾ ਵੀ ਜਿਹੜਾ ਸੁਪਨਾ ਆ, ਉਹ ਸਾਡੇ ਸਮਾਜ ਨੂੰ, ਸਾਡੇ ਦੇਸ਼ ਨੂੰ ਇੱਕ ਵਧੀਆ ਦੇਸ਼ ਬਣਾਉਣ ਦਾ ਹੈ ਔਰ ਉਹ ਉਦੋਂ ਹੀ ਬਣੂਗਾ ਜਦੋਂ ਅਸੀਂ ਸਾਰੇ ਮਿਲ ਜੁਲ ਕੇ ਆਪਣੇ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪੜ੍ਹਾਉਣ ਲਿਖਾਉਣ ਦੇ ਉੱਪਰ ਜ਼ੋਰ ਦੇਵਾਂਗੇ ਤੇ ਫਿਰ ਹੀ ਕਿਤੇ ਜਾ ਕੇ ਸਾਡਾ ਜਿਹੜਾ ਮਿਸ਼ਨ ਆ ਉਹ ਕਾਮਯਾਬ ਹੋਊਗਾ। ਤੇ ਤੁਸੀਂ ਮੈਨੂੰ ਅੱਜ ਦੇ ਇਸ ਮੌਕੇ ਤੇ ਆਪਣੇ ਵਿਚਾਰ ਰੱਖਣ ਦਾ ਮੌਕਾ ਦਿੱਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਾਬਾ ਸਾਹਿਬ ਨੂੰ ਮੈਂ ਆਪਣੇ ਵੱਲੋਂ ਇੱਕ ਵਾਰ ਫਿਰ ਸ਼ਰਧਾਂਜਲੀ ਦਿੰਦਾ। ਜੈ ਭੀਮ, ਜੈ ਭਾਰਤ।